ਜੇ ਕੋਈ ਬੰਦਾ ਪਿੰਡ ਦੇ ਵਿੱਚ ਪੰਜਾਹ ਘਰਾਂ 'ਚ ਸੱਥਰ ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ_ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਅਤੇ ਮਾੜੇ ਅਨਸਰ ਜੋ ਕਿ ਸਮਾਜ 'ਚ ਅਸਥਿਰਤਾ ਪੈਦਾ ਕਰਦੇ ਨੇ, ਨਜਾਇਜ਼ ਉਸਾਰੀਆਂ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ। ਤੇ ਆਕਾਸ਼ਦੀਪ ਹੈਗਾ ਇੱਥੇ ਦਾ, ਰਾਣੀ ਵਾਲਾ ਖੂਹ ਦਾ ਰਹਿਣ ਵਾਲਾ, ਜਿਹਦੇ ਖਿਲਾਫ ਵੱਖ-ਵੱਖ ਕਈ ਮੁਕੱਦਮੇ ਦਰਜ ਹੈ। ਚਾਰ ਮੁਕੱਦਮੇ ਅ, ਅਲੱਗ ਨੇ ਤੇ ਇੱਕ ਮੁਕੱਦਮਾ ਇਹਨਾਂ ਦੇ ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਇੱਕੀ ਇਕਾਹਠ ਪਚਾਸੀ N D P S act ਦਾ ਵੀ ਜਿਹੜਾ ਇਹਨਾਂ ਦੇ ਖਿਲਾਫ ਦਰਜ ਹੈ, ਜਿਸ ਤਹਿਤ ਅੱਜ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰੋਟੈਕਸ਼ਨ ਲਈ ਪੱਤਰ ਵਿਹਾਰ ਕੀਤਾ ਗਿਆ ਸੀਗਾ ਤੇ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੈ ਤੇ ਉਹਨਾਂ ਨੇ ਅ, ਸਿਵਲ ਪ੍ਰਸ਼ਾਸਨ ਨੇ, ਨਗਰ ਕੌਂਸਲ ਨੇ ਆਪਦੀ ਜਿਹੜੀ ਹੈ ਉਹ ਉਹ ਬਣਦੀ ਕਾਰਵਾਈ ਕੀਤੀ ਹੈ। ਇਹਨਾਂ ਤੇ ਜੀ ਚਾਰ ਪਰਚੇ ਦਰਜ ਹੈ, ਉਹਦੇ ਵਿੱਚੋਂ ਐਨ ਡੀ ਪੀ ਐਸ ਦਾ ਵੀ ਹੈਗਾ ਸੀ। ਜਿਹੜੇ ਕੋਈ ਵੀ ਨਸ਼ੇ ਦੇ ਧੰਦੇ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਤੇ ਸ਼ਾਮਲ ਹੈ, ਸਮਗਲਰ ਹੈ ਜਾਂ ਕੋਈ ਨਸ਼ੇ ਨਾਲ ਸ- ਨਸ਼ਾ ਵੇਚ ਕੇ ਕੋਈ ਜਾਇਦਾਦ ਪ੍ਰਾਪਰਟੀ ਬਣਾਉਂਦੇ ਆ, ਕੋ ਪਹਿਲਾਂ ਫਰੀਜ਼ ਵੀ ਕਰਾਈ ਜਾ ਰਹੀਆਂ। ਅੱਗੇ ਵੀ ਇਹ ਸਖਤ ਕਾਰਵਾਈਆਂ ਨਸ਼ੇ ਵਾਲਿਆਂ ਨੂੰ ਤਾੜਨਾ ਹੈ ਵੀ ਉਹਨਾਂ ਦੇ ਵਿਰੁੱਧ ਚੱਲਦੀ ਰਹੂਗੀ। ਆਪਣਾ ਸੁਧਰ ਕੇ ਮੁੱਖ ਧਾਰਾ ਵਿੱਚ ਸ਼ਾਮਲ ਹੋ ਜਾਓ ਤੇ ਧੰਦੇ ਤੋਂ ਤੋਬਾ ਕਰੋ।